ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਣਾ ਆਪਾਂ ਬਹੁਤ ਸੋਹਣਾ ਡਿਜ਼ਾਈਨ ਲੈ ਕੇ ਆਏ ਆਂਗੇ, ਬਹੁਤ ਹੀ ਪਿਆਰਾ ਡਿਜ਼ਾਈਨ ਤੁਹਾਡੇ ਲਈ, ਮੇਰੇ ਭੈਣਾਂ ਵਾਸਤੇ। ਬਹੁਤ ਸੌਖਾ ਵੀ ਆ ਅਤੇ ਇਹ ਡਿਜ਼ਾਈਨ ਇੱਕ ਡੱਬੀ ਬਣਦੀ ਹੈਗੀ। ਦੇਖੋ, ਬਹੁਤ ਪਿਆਰਾ ਗਾ। ਆਪਾਂ ਦੋ ਤਿੰਨ ਸਿਲਾਈਆਂ ਪਾਈਆਂ ਨੇਗੀਆਂ ਤਾਂ ਕਿ ਤੁਹਾਨੂੰ ਡਿਜ਼ਾਈਨ ਦਾ ਪਤਾ ਲੱਗ ਸਕੇ ਅਤੇ ਬਹੁਤ ਸੌਖਾ ਵੀ ਆ ਅਤੇ ਬਾਰਾਂ ਸਿਲਾਈਆਂ ਦਾ ਡਿਜ਼ਾਈਨ ਹੈਗਾ ਅਤੇ ਤਿੰਨ ਤਿੰਨ ਕੁੰਡਿਆਂ ਦੇ ਹਿਸਾਬ ਨਾਲ ਇਹ ਡਿਜ਼ਾਈਨ ਬਣਨਾ ਗਾ। ਬੱਚਿਆਂ ਦੇ ਕੋਟੀ ਸਵਾਟਰ, ਕੋਈ ਜਾਕਟ ਵਗੈਰਾ 'ਚ ਬਹੁਤ ਪਿਆਰਾ ਲੱਗਦਾ ਹੈ। ਜੇਕਰ ਤੁਸੀਂ ਆਪਣੇ ਚੈਨਲ ਦਾ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਸਟ ਤੱਕ ਦੇਖਿਓ, ਤੁਸੀਂ ਸਕਿੱਪ ਕਰਕੇ ਨਾ ਵੇਖਿਓ ਤਾਂ ਕਿ ਤੁਹਾਨੂੰ ਡਿਜ਼ਾਈਨ ਦਾ ਚੰਗੀ ਤਰ੍ਹਾਂ ਪਤਾ ਲੱਗ ਸਕੇ। ਬਹੁਤ ਪਿਆਰਾ ਡਿਜ਼ਾਈਨ ਆ, ਤੁਹਾਨੂੰ ਆਪਾਂ ਬਣਾ ਕੇ ਦੱਸਦੇ ਹਾਂ ਵੀ ਇਹ ਕਿਸ ਤਰ੍ਹਾਂ ਪੈਂਦਾ। ਦੇਖੋ, ਬਹੁਤ ਸੋਹਣੀਆਂ ਇਹ ਡੱਬੀਆਂ ਬਣਦੀਆਂ ਨੇਗੀਆਂ। ਬਾਰਾਂ ਸਿਲਾਈ ਦੇ ਵਿੱਚ ਇਹ ਡੱਬੀ ਪੂਰੀ ਬਣ ਜਾਂਦੀ ਹੈਗੀ। ਆਪਾਂ ਅੱਗੇ ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ ਡਿਜ਼ਾਈਨ ਪੈਂਦਾ। ਇਸ ਤਰ੍ਹਾਂ ਆਪਾਂ ਥੋੜ੍ਹਾ ਜਿਹਾ ਬਾਰਡਰ ਬਣਾ ਲਿਆ ਸੀਗਾ ਤਾਂ ਕਿ ਥੋੜ੍ਹਾ ਜਿਹਾ ਉੱਤੇ ਡਿਜ਼ਾਈਨ ਬਣਾਉਣਾ ਸੌਖਾ ਹੋ ਜਾਂਦਾ ਗਾ, ਡਿਜ਼ਾਈਨ ਪਤਾ ਨਹੀਂ ਲੱਗਦਾ ਜੇ ਆਪਾਂ ਸਿੱਧੇ ਹੀ ਕੁੰਡੇ ਪਾ ਕੇ ਕੋਈ ਡਿਜ਼ਾਈਨ ਪਾਉਣੇ ਆ ਤਾਂ। ਥੋੜ੍ਹਾ ਜਿਹਾ ਬਾਰਡਰ ਤਿਆਰ ਕੀਤਾ ਅਤੇ ਹੁਣ ਆਪਾਂ ਇੱਕ ਸਿੱਧੀ ਸਿਲਾਈ ਪਾਉਣੀ ਹੈਗੀ। ਤੁਸੀਂ ਸਿੱਧੇ ਸਿੱਧੇ ਹੀ ਕੁੰਡੇ ਪਾਉਣੇ, ਇਹਦੇ ਵਿੱਚ ਕੋਈ ਡਿਜ਼ਾਈਨ ਨਹੀਂ ਪਾਉਣਾ ਹੈਗਾ। ਸਾਰੀ ਸਿਲਾਈ ਸਿੱਧੀ ਹੀ ਪਾਉਣੀ ਹੈਗੀ। ਸਿੱਧੀ ਸਿਲਾਈ ਪਾ ਕੇ ਸਾਰੀ ਦਿਖਾ ਦਿੰਦੇ ਹਾਂ ਕਿ ਕਿਵੇਂ। ਆਪਾਂ ਹੁਣ ਉਲਟੇ ਪਾਸੇ ਆ ਗਏ ਹਾਂ ਅਤੇ ਆਪਾਂ ਤੁਹਾਨੂੰ ਦੱਸਦੇ ਇਹ ਡਿਜ਼ਾਈਨ ਉਲਟੇ ਪਾਸੇ ਸ਼ੁਰੂ ਹੁੰਦਾ ਗਾ ਅਤੇ ਸਿੱਧੇ ਪਾਸੇ ਆਪਾਂ ਇੱਕ ਵਾਰੀ ਸਿੱਧੀ ਸਿਲਾਈ ਪਾ ਲਈ ਆ, ਉਹਦੇ ਵਿੱਚ ਕੋਈ ਡਿਜ਼ਾਈਨ 'ਚ ਫਿਰ ਹੈ ਨਹੀਂ, ਇੱਕ ਵਾਰੀ ਪਾਈ ਹੈਗੀ ਆਪਾਂ। ਹੁਣ ਆਪਾਂ ਉਲਟੇ ਪਾਸੇ ਇਹ ਡਿਜ਼ਾਈਨ ਸ਼ੁਰੂ ਕਰਨਾ, ਕਿਸ ਤਰ੍ਹਾਂ ਸ਼ੁਰੂ ਕਰਨਾ ਇਹ। ਪਹਿਲਾ ਕੁੰਡਾ ਤੁਸੀਂ ਬੁਣਨਾ ਬੁਣ ਸਕਦੇ ਹੋ, ਸਲਿੱਪ ਕਰਨਾ ਸਲਿੱਪ ਕਰ ਸਕਦੇ ਹੋ, ਤੁਹਾਡੀ ਮਰਜ਼ੀ ਹੈਗੀ। ਹੁਣ ਇਹ ਤਿੰਨ ਕੁੰਡੇ ਧਾਗਾ ਪਿੱਛੇ ਕਰਨਾ ਹੈਗਾ। ਜਿਹੜੇ ਇਹ ਤਿੰਨ ਕੁੰਡੇ ਹੈਗੇ ਇਹ ਬੁਣਨੇ ਨਹੀਂ ਹੈਗੇ, ਇਸੇ ਤਰ੍ਹਾਂ ਹੀ ਸਲਿੱਪ ਕਰ ਲੈਣੇ ਆ। ਇੱਕ, ਦੋ ਅਤੇ ਤਿੰਨ, ਇਹ ਤਿੰਨ ਕੁੰਡੇ ਸਲਿੱਪ ਕਰ ਲੈਣਗੇ, ਇਹ ਆਪਾਂ ਬੁਣਨੇ ਨਹੀਂ ਹੈਗੇ। ਹੁਣ ਧਾਗਾ ਪਿੱਛੇ ਹੀ ਰੱਖਣਾ ਅਤੇ ਤਿੰਨ ਕੁੰਡੇ ਆਪਾਂ ਸਿੱਧੇ ਬੁਣਨੇ ਨੇਗੇ। ਤਿੰਨ, ਇਸ ਤਰ੍ਹਾਂ ਹੁਣ ਆਪਾਂ ਤਿੰਨ ਸਲਿੱਪ ਕੀਤੇ, ਤਿੰਨ ਹੀ ਕੁੰਡੇ ਸਲਿੱਪ ਕੀਤੇ ਨੇ ਅਤੇ ਤਿੰਨ ਆਪਾਂ ਸਿੱਧੇ ਬੁਣੇ ਨੇਗੇ। ਇਸੇ ਤਰ੍ਹਾਂ ਹੀ ਸਾਰੀ ਸਿਲਾਈ ਪੈਣੀ ਹੈ, ਤਿੰਨ ਸਲਿੱਪ ਅਤੇ ਤਿੰਨ ਸਿੱਧੇ। ਅਤੇ ਹੁਣ ਆਪਾਂ ਫੇਰ ਤਿੰਨ ਸਲਿੱਪ ਕਰ ਲੈਣੇ ਨੇਗੇ। ਧਾਗਾ ਪਿੱਛੇ ਹੀ ਰੱਖਣਾ ਗਾ ਤੁਸੀਂ, ਧਾਗਾ ਪਿੱਛੇ ਕਰਕੇ ਫੇਰ ਤਿੰਨ ਸਿੱਧੇ ਪਾ ਲੈਣੇ ਆ।
ਇਹ ਬੈਕ ਸਾਈਡ ਵਾਲਾ ਜਿਹੜਾ ਧਾਗਾ ਆਪਣਾ ਪਿੱਛੇ ਹੈਗਾ, ਇਹਨੂੰ ਥੋੜ੍ਹਾ ਜਿਹਾ ਲੂਜ ਰੱਖਣਾ ਗਾ ਇਸ ਨੂੰ। ਹੁਣ ਆਪਾਂ ਇੱਥੇ ਇੱਕ ਕੁੰਡਾ, ਤਿੰਨ ਸਲਿੱਪ, ਤਿੰਨ ਸਿੱਧੇ, ਤਿੰਨ ਸਲਿੱਪ ਅਤੇ ਤਿੰਨ ਹੀ ਸਿੱਧੇ ਬੁਣੇ ਆ। ਹੁਣ ਆਪਾਂ ਫੇਰ ਤਿੰਨ ਸਲਿੱਪ ਕਰ ਲੈਣੇ ਆ, ਇੱਕ, ਦੋ, ਤਿੰਨ, ਇਸ ਤਰ੍ਹਾਂ। ਧਿਆਨ ਨਾਲ ਦੇਖੋ ਡਿਜ਼ਾਈਨ, ਧਾਗਾ ਪਿੱਛੇ ਹੀ ਰੱਖਣਾ ਗਾ। ਫੇਰ ਤਿੰਨ ਕੁੰਡੇ ਆਪਾਂ ਸਿੱਧੇ, ਇੱਕ, ਦੋ ਅਤੇ ਤਿੰਨ, ਫੇਰ ਤਿੰਨ ਕੁੰਡੇ ਸਲਿੱਪ, ਫੇਰ ਤਿੰਨ ਕੁੰਡੇ ਸਿੱਧੇ, ਫੇਰ ਤਿੰਨ ਕੁੰਡੇ ਸਲਿੱਪ ਕਰ ਦੇਣੇ ਆ, ਫੇਰ ਤਿੰਨ ਕੁੰਡੇ ਸਿੱਧੇ ਪਾ ਲੈਣੇ ਆ। ਹੁਣ ਆਹ ਤਿੰਨ ਕੁੰਡੇ ਫੇਰ ਆਪਾਂ ਸਲਿੱਪ ਕਰ ਲੈਣੇ ਆ। ਜਿਹੜਾ ਹੁਣ ਇੱਕ ਕੁੰਡਾ ਰਹਿ ਗਿਆ, ਇਹ ਆਪਾਂ ਸਿੱਧਾ ਬੁਣ ਲੈਣਾ। ਹੁਣ ਆਪਾਂ ਇਹ ਸਿੱਧੇ ਪਾਸੇ ਆ ਗਏ ਹਾਂ, ਉਲਟੇ ਪਾਸੇ ਆਪਾਂ ਡਿਜ਼ਾਈਨ ਜਿਸ ਤਰ੍ਹਾਂ ਆਪਾਂ ਸ਼ੁਰੂ ਕੀਤਾ ਸੀ, ਤੁਹਾਨੂੰ ਦੱਸਿਆ ਕਿਸ ਤਰ੍ਹਾਂ ਸ਼ੁਰੂ ਕਰਨਾ ਸੀਗਾ। ਅਤੇ ਹੁਣ ਆਪਾਂ ਇਹ ਉਲਟੇ ਪਾਸੇ ਆ ਗਏ ਨੇ, ਉਲਟੇ ਉਲਟੇ ਪਾਸੇ ਸ਼ੁਰੂ ਕੀਤਾ ਸੀਗਾ, ਸਿੱਧੇ ਪਾਸੇ ਆਏ ਹਾਂ ਹੁਣ ਆਪਾਂ। ਅਤੇ ਹੁਣ ਦੇਖਣਾ ਤੁਸੀਂ ਧਿਆਨ ਨਾਲ ਸਿੱਧੇ ਪਾਸੇ ਕਿਸ ਤਰ੍ਹਾਂ ਕਰਨਾ ਇਹ। ਜਿਹੜੇ ਤਾਂ ਆਪਾਂ ਉੱਧਰ ਸਲਿੱਪ ਕੀਤੇ ਸੀ ਕੁੰਡੇ, ਉਹ ਸਲਿੱਪ ਹੀ ਰੱਖਣੇ ਆਗੇ, ਅਤੇ ਜਿਹੜੇ ਇੱਥੇ ਉਲਟੇ ਸੀਗੇ ਉਹ ਉਲਟੇ ਹੀ ਬੁਣਨੇ ਆਗੇ। ਇੱਧਰ ਉਲਟੇ, ਉੱਧਰ ਸਿੱਧੇ ਸੀ, ਇੱਧਰ ਉਲਟੇ ਆ ਗਏ। ਤਿੰਨ ਕੁੰਡੇ ਇਹ ਉਲਟੇ ਬੁਣ ਲੈਣੇ ਆ। ਸਲਿੱਪ ਵਾਲੇ ਸਲਿੱਪ ਹੀ ਰੱਖਣੇ ਆ, ਅਤੇ ਜਿਹੜੇ ਆਪਾਂ ਸਿੱਧੇ ਬੁਣੇ ਸੀ ਉੱਧਰ ਇੱਧਰ ਉਲਟੇ ਹੋ ਗਏ ਨੇ, ਉਹ ਉਲਟੇ ਹੀ ਬੁਣਨੇ ਨੇ। ਸਲਿੱਪ ਵਾਲਾ ਕੋਈ ਕੁੰਡਾ ਨਹੀਂ ਬੁਣਨਾ ਆਪਾਂ, ਇਹ ਧਿਆਨ ਰੱਖਣਾ ਥੋੜ੍ਹਾ ਜਿਹਾ।
ਇਹ ਸਾਰੀ ਸਿਲਾਈ ਇਸੇ ਤਰ੍ਹਾਂ ਹੀ ਪੈਣੀ ਆਪਣੀ। ਸਲਿੱਪ ਵਾਲੇ ਕੁੰਡੇ ਸਲਿੱਪ ਰੱਖਣੇ ਨੇ ਅਤੇ ਜਿਹੜੇ ਉਲਟੇ ਆ ਤੇ ਉਲਟੇ ਬੁਣਨੇ ਆ। ਇਹ ਆਪਣੇ ਆਪ ਹੀ ਡਿਜ਼ਾਇਨ ਦਾ ਪਤਾ ਲੱਗੀ ਜਾਂਦਾ ਆਪਾਂ ਨੂੰ। ਆਹ ਤਿੰਨ ਕੁੰਡੇ ਆਪਾਂ ਸਲਿੱਪ ਕੀਤੇ ਸੀ, ਸਲਿੱਪ ਹੀ ਕਰ ਲੈਣੇ ਆ। ਅਖੀਰਲਾ ਕੁੰਡਾ ਵੀ ਆਪਾਂ ਉਲਟਾ ਬੁਣ ਲਿਆ। ਇਹ ਸਿੱਧੇ ਪਾਸੇ ਇਸੇ ਤਰ੍ਹਾਂ ਸਿਲਾਈ ਪੈਣੀ ਹੈਗੀ। ਇਹ ਹੁਣ ਆਪਾਂ ਉਲਟੇ ਪਾਸੇ ਆ ਗਏ ਹਾਂ। ਹੁਣ ਉਲਟੇ ਪਾਸੇ ਆਪਾਂ ਕੋਈ ਡਿਜ਼ਾਇਨ ਨਹੀਂ ਪਾਉਣਾ, ਉਲਟੇ ਪਾਸੇ ਆਪਾਂ ਸਾਰੀ ਸਿਲਾਈ ਉਲਟੀ ਹੀ ਕਰਨੀ ਹੈਗੀ। ਇਹ ਸਾਰੀ ਸਿਲਾਈ ਉਲਟੀ ਹੀ ਬੁਣ ਲੈਣੀ ਆ। ਬਹੁਤ ਸੋਹਣਾ ਡਿਜ਼ਾਇਨ ਬਣੂਗਾ ਇਹ, ਤੁਸੀਂ ਬਣਾ ਕੇ ਵੇਖਿਓ। ਡੱਬੀਆਂ ਬਹੁਤ ਪਿਆਰੀਆਂ ਲੱਗਦੀਆਂ ਇਹ। ਹੁਣ ਆਪਾਂ ਸਿੱਧੇ ਪਾਸੇ ਆ ਗਏ ਹਾਂ। ਸਿੱਧੇ ਪਾਸੇ ਇੱਕ ਸਿਲਾਈ ਆਪਾਂ ਸਿੱਧੀ ਪਾ ਲੈਣੀ ਹੈਗੀ।
ਇਹ ਸਾਰੇ ਕੁੰਡੇ ਸਿੱਧੇ ਹੀ ਪੈਣੇ ਆ। ਹਾਂਜੀ, ਆਪਾਂ ਹੁਣ ਦੋ ਸਲਾਈਆਂ ਪਾਈਆਂ ਨੇ, ਸਿੱਧੇ ਪਾਸੇ ਸਿੱਧੀ ਅਤੇ ਉਲਟੇ ਪਾਸੇ ਉਲਟੇ ਪਾਈਏ। ਅਤੇ ਹੁਣ ਆਪਾਂ ਧਿਆਨ ਦੇਣਾ ਕਿ ਡਿਜ਼ਾਇਨ ਕਿਸ ਤਰ੍ਹਾਂ ਕਰਨਾ ਇਹ। ਪਹਿਲਾ ਕੁੰਡਾ ਬੁਣਨਾ ਬੁਣ ਲਓ, ਲਾਹੁਣਾ ਤੁਸੀਂ ਲਾਹ ਦਿਓ। ਅਤੇ ਹੁਣ ਜਿਹੜੇ ਆਪਾਂ ਤਿੰਨ ਕੁੰਡੇ ਇਹ ਸਲਿੱਪ ਕੀਤੇ ਸੀ, ਉਹਨਾਂ ਦੇ ਵਿੱਚੋਂ ਧਾਗਾ ਪਿੱਛੇ ਕਰ ਲੈਣਾ ਗਾ। ਧਿਆਨ ਦੇਣਾ ਇੱਥੇ, ਇੱਕ ਕੁੰਡਾ ਸਿੱਧਾ, ਤਿੰਨ ਕੁੰਡਿਆਂ ਦੇ ਵਿੱਚੋਂ ਪਹਿਲਾ ਕੁੰਡਾ ਆਪਾਂ ਸਿੱਧਾ ਬੁਣ ਲੈਣਾ ਗਾ। ਹੁਣ ਜਿਹੜੇ ਆਪਣੇ ਇਹਨਾਂ ਦੇ ਵਿੱਚੋਂ ਕੱਢ ਕੇ ਸਿਲਾਈ ਦੂਜੇ ਕੁੰਡੇ ਦੇ ਵਿੱਚ ਦੀ ਇਸ ਤਰ੍ਹਾਂ ਇਹ ਨੀਚੇ ਦੀ ਕਰ ਲੈਣਾ। ਦੂਜਾ ਕੁੰਡਾ ਆਪਾਂ ਇਸ ਤਰ੍ਹਾਂ ਬੁਣ ਲੈਣਾ, ਫਿਰ ਤੀਜਾ ਕੁੰਡਾ ਬੁਣ ਲੈਣਾ ਗਾ ਅਤੇ ਜਿਹੜੇ ਸਿੱਧੇ ਤਿੰਨ ਕੁੰਡੇ ਸੀ ਉਹ ਵੀ ਬੁਣ ਲੈਣੇ ਆ। ਇਹ ਆਪਣੇ ਪੰਜ ਕੁੰਡੇ ਬਣ ਜਾਣਗੇ। ਇੱਕ, ਦੋ, ਤਿੰਨ, ਚਾਰ, ਪੰਜ। ਇਸ ਤਰ੍ਹਾਂ ਇਹ ਪੰਜ ਕੁੰਡੇ ਬਣ ਜਾਣਗੇ। ਪਹਿਲਾ ਕੁੰਡਾ ਸਿੱਧਾ ਵਿਚਾਲੜਾ ਇਹਨਾਂ ਦੇ ਵਿੱਚੋਂ ਲੰਘਾ ਕੇ ਅਤੇ ਫਿਰ ਇਹ ਤਿੰਨ ਕੁੰਡੇ ਸਲਿੱਪ ਵਾਲੇ ਹੀ ਹੋ ਗਏ ਅਤੇ ਤਿੰਨ ਕੁੰਡੇ ਹੀ ਇਹ ਸਿੱਧੇ ਵਾਲੇ ਹੋ ਗਏ। ਇਹਨਾਂ ਦੇ ਵਿੱਚੋਂ ਇੱਕ ਕੁੰਡਾ ਫੇਰ ਆਪਾਂ ਸਿੱਧਾ ਬੁਣ ਲਿਆ, ਫੇਰ ਵਿਚਕਾਰ ਵਾਲਾ ਆ ਗਿਆ ਇਹ। ਇਸ ਨੂੰ ਇਹਦੇ ਵਿੱਚੋਂ ਦੀ ਸਿਲਾਈ ਲੈ ਕੇ ਚੰਗੀ ਤਰ੍ਹਾਂ ਦੇਖਣਾ, ਦੂਜੇ ਕੁੰਡੇ ਦੇ ਵਿੱਚ ਦੀ ਕਰਕੇ ਫੇਰ ਨੀਚੇ ਦੀ ਲੈ ਕੇ ਆਉਣਾ ਇਹਨੂੰ ਇਸ ਤਰ੍ਹਾਂ, ਇਸ ਤਰ੍ਹਾਂ। ਫੇਰ ਤੀਜਾ ਕੁੰਡਾ ਆਪਾਂ ਸਿੱਧਾ ਬੁਣ ਲੈਣਾ, ਫੇਰ ਇਹ ਤਿੰਨ ਕੁੰਡੇ ਸਿੱਧੇ, ਇੱਕ, ਦੋ ਅਤੇ ਤਿੰਨ। ਫੇਰ ਤਿੰਨ ਸਲਿੱਪ ਵਾਲਿਆਂ ਦੇ ਵਿੱਚ ਇੱਕ ਕੁੰਡਾ ਸਿੱਧਾ। ਇਹ ਸਾਰੀ ਸਿਲਾਈ ਇਸੇ ਤਰ੍ਹਾਂ ਹੀ ਪੈਣੀ ਹੈਗੀ।
ਇਸ ਤਰ੍ਹਾਂ। ਫੇਰ ਇੱਕ ਕੁੰਡਾ ਸਿੱਧਾ, ਦੋ, ਤਿੰਨ, ਚਾਰ, ਪੰਜ। ਪੰਜ ਕੁੰਡੇ ਪਾ ਲਿਆ ਕਰੋ ਜੇ ਤੁਹਾਨੂੰ ਕੋਈ ਉਲਝਾ ਲੱਗਦਾ। ਬਸ ਪੰਜਵਾਂ ਜਿਹੜਾ ਛੇਵਾਂ ਕੁੰਡਾ ਹੁੰਦਾ ਉਹਦੇ ਵਿੱਚ ਦੀ ਇਸ ਤਰ੍ਹਾਂ ਹੀ ਕਰ ਲੈਣਾ। ਇੱਕ, ਦੋ, ਤਿੰਨ, ਚਾਰ, ਪੰਜ। ਇੱਕ, ਦੋ, ਤਿੰਨ, ਚਾਰ, ਪੰਜ। ਇਹ ਪੰਜ ਕੁੰਡੇ ਹੋ ਗਏ ਨੇ ਆਪਣੇ। ਦੇਖੋ, ਇਹ ਇਸ ਤਰ੍ਹਾਂ ਬਣੂਗਾ ਡਿਜ਼ਾਈਨ। ਹੁਣ ਆਪਣੀ ਇਹ ਡੱਬੀ ਬਦਲੂਗੀ ਜਦੋਂ ਫਿਰ ਆਪਾਂ ਇੱਧਰੋਂ ਇਹਨਾਂ ਦੀ ਜਗ੍ਹਾ ਚੇਂਜ ਕਰਾਂਗੇ ਤਾਂ ਫਿਰ ਇਹ ਆਪਣੀ ਡੱਬੀ ਪੂਰੀ ਕਾ ਹੋ ਜੂਗੀ। ਹੁਣ ਉਲਟੇ ਪਾਸੇ ਆਪਾਂ ਡਿਜ਼ਾਈਨ ਸ਼ੁਰੂ ਕੀਤਾ ਸੀ ਪਹਿਲਾਂ, ਹੁਣ ਵੀ ਇਸੇ ਤਰ੍ਹਾਂ ਹੀ ਆਪਾਂ ਕਰਨਾ। ਪਹਿਲਾਂ ਆਪਾਂ ਇੱਥੇ ਤਿੰਨ ਕੁੰਡੇ ਸਲਿੱਪ ਕੀਤੇ ਸੀ, ਤਿੰਨ ਕੁੰਡੇ ਸਲਿੱਪ ਕੀਤੇ ਸੀ, ਫਿਰ ਸਿੱਧੇ ਸੀਗੇ। ਹੁਣ ਆਪਾਂ ਇਸ ਤੋਂ ਉਲਟ ਕਰਨਾ ਗਾ। ਪਹਿਲਾ ਕੁੰਡਾ ਤੁਸੀਂ ਲਾ ਲਓ। ਪਹਿਲਾਂ ਆਪਾਂ ਤਿੰਨ ਸਲਿੱਪ ਕੀਤੇ ਸੀਗੇ ਅਤੇ ਹੁਣ ਆਪਾਂ ਜਗ੍ਹਾ ਚੇਂਜ ਕਰਨੀ ਹੈਗੀ, ਇਹਨਾਂ ਦੀ ਡੱਬੀ ਬਣਾਉਣੀ ਆ। ਹੁਣ ਆਪਾਂ ਸਲਿੱਪ ਨਹੀਂ ਕਰਨੇ, ਹੁਣ ਤਿੰਨ ਕੁੰਡੇ ਆਪਾਂ ਸਿੱਧੇ ਬੁਣਨੇ ਨੇਗੇ। ਧਾਗਾ ਪਿੱਛੇ ਕਰਨਾ, ਇੱਕ, ਦੋ, ਤਿੰਨ। ਧਾਗਾ ਪਿੱਛੇ ਹੀ ਰੱਖਣਾ ਗਾ। ਹੁਣ ਆਪਾਂ ਸਿੱਧੇ ਬੁਣੇ ਨੇ ਅਤੇ ਹੁਣ ਆਪਾਂ ਤਿੰਨ ਕੁੰਡੇ ਸਲਿੱਪ ਕਰ ਲੈਣੇ, ਇੱਕ, ਦੋ ਅਤੇ ਤਿੰਨ। ਫਿਰ ਤਿੰਨ ਕੁੰਡੇ ਸਿੱਧੇ। ਸਿਲਾਈ ਉਸੇ ਤਰ੍ਹਾਂ ਹੀ ਪੈਣੀ ਹੈਗੀ ਸ਼ੁਰੂ ਤੋਂ, ਬਸ ਧਿਆਨ ਰੱਖਣਾ ਵੀ ਜਿੱਥੇ ਪਹਿਲਾਂ ਆਪਾਂ ਸਲਿੱਪ ਕੀਤੇ ਸੀ ਉੱਥੇ ਹੁਣ ਤਿੰਨ ਸਿੱਧੇ ਰੱਖਣੇ ਨੇਗੇ। ਫਿਰ ਤਿੰਨ ਕੁੰਡੇ ਸਿੱਧੇ, ਫੇਰ ਤਿੰਨ ਸਲਿੱਪ। ਸਾਰੀ ਸਿਲਾਈ ਇਸੇ ਤਰ੍ਹਾਂ ਹੀ ਪਊਗੀ। ਇੱਥੇ ਆਪਾਂ ਇੱਕ ਕੁੰਡਾ ਫੋਕਾ ਲਾਇਆ ਸੀ, ਤਿੰਨ ਸਿੱਧੇ, ਤਿੰਨ ਸਲਿੱਪ, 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 ਤਿੰਨ ਸਿੱਧੇ। ਦੋ ਕੁੰਡੇ ਬਚ ਗਏ ਨੇ, ਇਹਨਾਂ ਨੂੰ ਦੋਨਾਂ ਨੂੰ ਆਪਾਂ ਸਿੱਧੇ ਬੁਣ ਲੈਣਾ। ਹੁਣ ਉਲਟੇ ਪਾਸੇ ਆ ਗਏ ਆਪਾਂ। ਉਲਟੇ ਪਾਸੇ ਡਿਜ਼ਾਈਨ ਸ਼ੁਰੂ ਕੀਤਾ ਸੀ ਤੇ ਹੁਣ ਸਿੱਧੇ ਪਾਸੇ ਦੋ ਉਲਟੇ। ਹੁਣ ਜਿਹੜੇ ਆਪਾਂ ਇਹ ਉਲਟੇ ਆ, ਇੱਧਰ ਉਲਟੇ ਹੀ ਬੁਣਨੇ, ਜਿਹੜੇ ਸਲਿੱਪ ਸੀ ਉਹ ਸਲਿੱਪ ਹੀ ਬੁਣਨੇ ਆ। ਸਲਿੱਪ ਕੁੰਡੇ ਸਲਿੱਪ ਹੀ ਕਰਨੇ, ਇੱਕ, ਦੋ, ਤਿੰਨ। ਇੱਕ, ਦੋ, ਤਿੰਨ। ਇਹ ਸਾਰੀ ਸਿਲਾਈ ਇਸੇ ਤਰ੍ਹਾਂ ਹੀ ਪੈਣੀ ਹੈ।
ਉਲਟੇ ਉਲਟੇ ਹੀ ਬੁਣਨੇ ਆ। ਕੁੰਡਾ ਵੀ ਆਪਾਂ ਉਲਟਾ ਬੁਣ ਲੈਣਾ। ਹੁਣ ਉਲਟੇ ਪਾਸੇ ਜਿਸ ਤਰ੍ਹਾਂ ਆਪਾਂ ਪਹਿਲਾਂ ਸਿਲਾਈ ਉਲਟੀ ਪਾਈ ਸੀ, ਇਸੇ ਤਰ੍ਹਾਂ ਹੀ ਸਾਰੀ ਸਿਲਾਈ ਉਲਟੀ ਹੀ ਪਾਉਣੀ ਹੈਗੀ। ਇਹਦੇ 'ਚ ਕੋਈ ਡਿਜ਼ਾਈਨ ਨਹੀਂ ਪੈਣਾ। ਹੁਣ ਆਪਾਂ ਸਿੱਧੇ ਪਾਸੇ ਆ ਗਏ ਆਂਗੇ। ਹੁਣ ਸਿੱਧੇ ਪਾਸੇ ਆਪਾਂ ਧਿਆਨ ਦੇਣਾ। ਜੇ ਤਾਂ ਤੁਸੀਂ ਇੱਕ ਸਿਲਾਈ ਸਿੱਧੀ ਪਾਉਣੀ ਤਾਂ ਸਿੱਧੀ ਪਾ ਸਕਦੇ ਹੋ, ਉਹ ਤੁਹਾਡੀ ਮਰਜ਼ੀ ਆ। ਵੀ ਇਸ ਦਾ ਗੈਪ ਥੋੜ੍ਹਾ ਜਿਹਾ ਜ਼ਿਆਦਾ ਹੋ ਜਾਂਦਾ ਵਿਚਕਾਰ ਦਾ, ਅਤੇ ਜੇ ਨਹੀਂ ਪਾਉਣੀ ਤੁਸੀਂ ਨਾ ਪਾਓ। ਸਿੱਧੇ ਪਾਸੇ ਸਿੱਧੀ ਸਿਲਾਈ ਪਾਉਣੀ ਆ, ਪਾ ਲਓ ਤੁਸੀਂ। ਹੁਣ ਆਪਾਂ ਇਹ ਕੁੰਡੇ ਸਿੱਧੇ ਹੀ ਰੱਖਣੇ ਆ, ਆਪਾਂ ਸਿੱਧੀ ਸਿਲਾਈ ਪਾਉਣੀ। ਹੁਣ ਧਿਆਨ ਦੇਣਾ, ਆਪਾਂ ਇੱਕ ਸਿਲਾਈ ਸਿੱਧੀ ਅਤੇ ਉਲਟੀ ਪਾ ਲਈ ਹੈਗੀ। ਅਤੇ ਹੁਣ ਆਪਾਂ ਇਹ ਪਹਿਲਾ ਕੁੰਡਾ ਇਹ ਆਪਣਾ ਸਿੱਧੇ ਸੀਗੇ, ਦੋ ਉਲਟੇ ਪਾਸੇ। ਹੁਣ ਆਪਾਂ ਇਹ ਜਿਹੜੇ ਤਿੰਨ ਸਿੱਧੇ ਸੀਗੇ, ਉਹ ਆਪਾਂ ਤਿੰਨ ਸਿੱਧੇ ਹੀ ਬੁਣ ਲੈਣੇ ਨੇਗੇ।
ਧਿਆਨ ਦੇਣਾ। ਹੁਣ ਜਿਹੜੇ ਹੁਣ ਆਪਣੇ ਤਿੰਨ ਸਲਿੱਪ ਦੇ ਵਿੱਚੋਂ ਇੱਕ ਕੁੰਡਾ ਆਪਾਂ ਸਿੱਧਾ ਬੁਣ ਲਿਆ, ਜਿਹੜਾ ਵਿਚਕਾਰਲਾ ਵਾਲਾ ਗਾ, ਜਿਸ ਤਰ੍ਹਾਂ ਆਪਾਂ ਪਹਿਲਾਂ ਕੀਤਾ ਸੀਗਾ, ਉਸ ਨੂੰ ਵਿੱਚ ਦੀ ਇਸ ਤਰ੍ਹਾਂ ਲੰਘਾਉਣਾ। ਫਿਰ ਆਪਾਂ ਇੱਕ ਕੁੰਡਾ ਸਿੱਧਾ, ਇੱਕ, ਦੋ, ਤਿੰਨ, ਚਾਰ, ਪੰਜ, ਫਿਰ ਵਿਚਕਾਰਲਾ ਆ ਗਿਆ। ਇਸ ਤਰ੍ਹਾਂ ਇੱਕ, ਦੋ, ਤਿੰਨ, ਚਾਰ, ਪੰਜ। ਇਹ ਸਾਰੀ ਸਿਲਾਈ ਇਸੇ ਤਰ੍ਹਾਂ ਹੀ ਪੈਣੀ ਹੈ। ਇੱਕ, ਦੋ, ਤਿੰਨ, ਚਾਰ, ਪੰਜ। ਇੱਕ, ਦੋ, ਤਿੰਨ, ਚਾਰ, ਪੰਜ। ਇੱਕ, ਦੋ, ਤਿੰਨ, ਚਾਰ, ਪੰਜ। ਹੁਣ ਇਹ ਡੱਬੀ ਬਣ ਗਈ ਹੈ। ਦੇਖੋ, ਬਹੁਤ ਸੋਹਣੀ ਡੱਬੀ ਬਣ ਗਈ ਹੈਗੀ। ਇਸੇ ਤਰ੍ਹਾਂ ਹੀ ਇਹ ਡੱਬੀਆਂ ਬਣਦੀਆਂ ਨੇਗੀਆਂ। ਬਹੁਤ ਪਿਆਰਾ ਡਿਜ਼ਾਈਨ ਲੱਗਦਾ ਹੈਗਾ। ਤਾਂ ਇਸੇ ਤਰ੍ਹਾਂ ਹੀ ਇਸ ਜਗ੍ਹਾ 'ਤੇ ਹੁਣ ਆਪਾਂ ਜਿੱਥੇ ਤਿੰਨ ਸਿੱਧੇ ਰੱਖੇ ਸੀ, ਹੁਣ ਉੱਥੇ ਤਿੰਨ ਸਲਿੱਪ ਹੋ ਜਾਣਗੇ। ਬਸ ਇਹ ਇਹਨਾਂ ਦੀ ਜਗ੍ਹਾ ਬਦਲੀ ਜਾਊਗੀ। ਇਸੇ ਤਰ੍ਹਾਂ ਹੀ ਇਹ ਡੱਬੀਆਂ ਤਿਆਰ ਹੋ ਜਾਣਗੀਆਂ। ਪਲੀਜ਼ ਵੀਡੀਓ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਕਮੈਂਟ ਕਰਕੇ ਦੱਸਿਆ ਕਰੋ, ਅਤੇ ਵੀਡੀਓ ਨੂੰ ਲਾਸਟ ਤੱਕ ਦੇਖੋ ਤਾਂ ਕਿ ਤੁਹਾਨੂੰ ਡਿਜ਼ਾਇਨ ਦਾ ਪਤਾ ਲੱਗ ਸਕੇ। ਚੈਨਲ ਆਪਣਾ ਸਬਸਕ੍ਰਾਈਬ ਕਰ ਲਓ। Thank you.